ਹੈਲੋ, ਹਾਂਜੀ, sat Sri akal ji. ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਲਓ ਜੀ, ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ। ਟਾਈਮ ਜਿਹੜਾ ਇੱਥੇ ਵੱਜ ਚੁੱਕੇ ਨੇ ਤਿੰਨ, ਤੇ ਹੁਣ ਆਪਾਂ ਲੱਗੇ ਹਾਂ ਮੱਝਾਂ ਨੂੰ ਨਵਾਉਣ ਪਿਆਉਣ, ਨਾਲੇ ਪਾਣੀ ਪਿਆ ਦਿੰਦੇ ਹਾਂ, ਨਾਲੇ ਨਵਾ ਦਿੰਦੇ ਹਾਂ, ਕਿਉਂਕਿ ਸਵੇਰੇ ਸਿੱਧਿਆਂ ਦੀ ਨਵਾਈਆਂ ਹੁੰਦੀਆਂ ਵਿਚਾਰੀਆਂ ਅਤੇ ਪਾਣੀ ਵੀ ਸਿੱਧਿਆਂ ਦਾ ਪੀਤਾ ਹੁੰਦਾ ਅਤੇ ਗਰਮੀ ਆ, ਤਾਂ ਕਰਕੇ ਫਿਰ ਦੁਪਹਿਰ ਦੇ ਟਾਈਮ 'ਤੇ ਫਿਰ ਆਪਾਂ ਜਾਣੀ ਕਿ ਤਿੰਨ ਕੁ ਵਜੇ ਫਿਰ ਨਵਾ ਪਿਆ ਦਿੰਦੇ ਹੁੰਦੇ ਹਾਂ। ਅਤੇ ਹਾਂਜੀ, ਲਓ ਜੀ, ਆਪਾਂ ਹੁਣ ਮੱਝਾਂ ਨੂੰ ਨਵਾ ਪਿਆ ਲਈਏ ਅਤੇ ਫਿਰ ਆਪਣੇ ਬਾਕੀ ਕੰਮ ਕਾਰ ਜਿਹੜੇ ਆ ਕਰਦੇ ਹਾਂ ਆਪਾਂ। ਅਤੇ ਹਾਂਜੀ, ਬਾਕੀ ਜਿਹੜੇ ਵੀ ਭੈਣ ਭਰਾ ਮੇਰੇ ਚੈਨਲ 'ਤੇ ਆਉਂਦੇ ਨੇ, ਹੈ ਨਾ, ਮੇਰੀ ਵੀਡੀਓ ਨੂੰ ਵਾਚ ਕਰਦੇ ਨੇ, ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਬਟ ਕੁਛ ਕੁ ਇਸ ਤਰ੍ਹਾਂ ਦੇ ਭੈਣ ਭਰਾ ਨੇ ਜਿਹੜੇ ਵੀਡੀਓ ਨੂੰ ਤਾਂ ਵਾਚ ਕਰਦੇ ਨੇ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹਨਾਂ ਨੇ। ਅਤੇ ਰਿਕੁਐਸਟ ਹੈ ਪਲੀਜ਼, ਜਦੋਂ ਤੁਸੀਂ ਮੇਰੀ ਵੀਡੀਓ ਨੂੰ ਵਾਚ ਕਰਦੇ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਸੀਂ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਹੋਏ ਮੇਰੀ ਵੀਡੀਓ ਵਾਚ ਕਰਦੇ ਹੋ, ਤਾਂ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਅਤੇ ਹਾਂਜੀ, ਬਾਕੀ ਨਾ ਕੱਲ੍ਹ ਮੈਨੂੰ ਕਮੈਂਟ ਆਇਆ ਸੀਗਾ ਇੱਕ, ਵੀ ਮੈਨੂੰ ਪਤਾ ਨਹੀਂ ਹੈਗਾ ਵੀ ਭੈਣ ਸੀ ਜਾਂ ਵੀਰਾ ਸੀ, ਹੈ ਨਾ, ਮੈਨੂੰ ਕਮੈਂਟ ਕੀਤਾ ਸੀਗਾ ਵੀ ਦੀਦੀ ਤੁਸੀਂ ਸਾਰਾ ਦਿਨ ਕੰਮ ਹੀ ਕਰਦੇ ਹੋ ਜਾਂ ਰੈਸਟ ਵੀ ਕਰਦੇ ਹੋ? ਨਹੀਂ ਵੀਰੇ, ਰੈਸਟ ਵੀ ਕਰ ਲਈਦੀ ਹੈ, ਹੈ ਨਾ, ਅਤੇ ਘਰ ਦੇ ਕੰਮ ਕਾਰ ਵੀ ਜ਼ਰੂਰੀ ਨੇ, ਹੈ ਨਾ। ਕੰਮ ਛੱਡ ਕੇ ਤਾਂ ਰੈਸਟ ਨਹੀਂ ਹੁੰਦੀ ਗੀ, ਬਟ ਜਿਹੜੇ ਕੰਮ ਕਰਨੇ ਜ਼ਰੂਰੀ ਨੇ, ਹੈ ਨਾ, ਅਤੇ ਕੰਮ ਤਾਂ ਇਨਸਾਨ ਦੇ ਕਰਮ ਹੁੰਦੇ ਨੇ, ਅਤੇ ਆਪਾਂ ਆਪਣਾ ਜਿਹੜਾ ਕੰਮ ਕਾਰ ਵੀ ਕਰੀਦਾ, ਆਪਦੇ ਘਰ ਦੀ ਜ਼ਿੰਮੇਵਾਰੀ ਜਿਹੜੀ ਉਹ ਨਿਭਾਉਣੀ ਪੈਂਦੀ ਹੈ, ਹੈ ਨਾ, ਕਬੀਲਦਾਰੀ ਹੈ, ਸਰਦਾ ਨਹੀਂ ਕੰਮ ਕੀਤੇ ਬਿਨਾਂ, ਹੈ ਨਾ। ਅਤੇ ਕੰਮ ਕਾਰ ਵੀ ਕਰੀਦੇ ਆ, ਤਾਂ ਜਦੋਂ ਟਾਈਮ ਮਿਲਦਾ ਤਾਂ ਰੈਸਟ ਵੀ ਕਰ ਲਈਦੀ ਆ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਨਵਾ ਪਿਆ ਕੇ ਅਤੇ ਬਾਹਰ ਬੰਨ੍ਹਤਾ ਸੀਗਾ, ਅਤੇ ਇਹ ਜਾਣੀ ਕਿ ਜਿਹੜੀ ਇੱਧਰਲੀ ਸਾਈਡ ਹੁੰਦੇ ਆ ਜਿਹੜੇ ਪਸ਼ੂ ਆਪਣੇ, ਉਹ ਆਪਾਂ ਬਾਹਰ ਬੰਨ੍ਹਤੇ ਸੀਗੇ, ਫਰਸ਼ ਵਗੈਰਾ ਧੋਤੀ ਆ। ਅਤੇ ਹੁਣ ਮੈਂ ਲੱਗੀ ਹਾਂ ਇੱਥੇ ਮੱਝਾਂ ਨੂੰ ਸੰਨੀ ਕਰਨ। ਅਤੇ ਆਪਾਂ ਪਹਿਲਾਂ ਖਲ ਲਾ ਕੇ ਅਤੇ ਫਿਰ ਉਸ ਤੋਂ ਬਾਅਦ ਦਾਣਾ ਲਾ ਕੇ ਉੱਪਰ, ਅਤੇ ਫਿਰ ਆਪਾਂ ਮੱਝਾਂ ਨੂੰ ਬੰਨ੍ਹ ਦਿੰਦੇ ਹਾਂ, ਜਾਣੀ ਕਿ ਪਸ਼ੂਆਂ ਨੂੰ ਬੰਨ੍ਹ ਦਿੰਦੇ ਹਾਂ ਸੰਨੀ ਦੇ ਉੱਪਰ। ਅਤੇ ਪਹਿਲਾਂ ਨਵਾ ਪਿਆ ਤਾਂ ਦਈਦੇ ਆ, ਫਿਰ ਵੀ ਸੰਨੀ ਵਧੀਆ ਖਾ ਲੈਂਦੀਆਂ ਕਿਉਂਕਿ ਗਰਮੀ ਹੁੰਦੀ ਆ। ਅਤੇ ਸਵੇਰੇ ਇੱਕ ਵਕਤ 'ਤੇ ਨਵਾਈ ਕਰਕੇ ਫਿਰ ਤਾਂ ਵੀ ਹੁਣ ਨਵਾ ਕੇ ਪਾਣੀ ਪਿਆ ਕੇ ਅਤੇ ਹੁਣ ਸੰਨੀ 'ਤੇ ਬੰਨ੍ਹ ਦਿੰਦੇ ਹਾਂ ਆਪਾਂ।
ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਛੇ ਕੁ ਵਜੇ ਦਾ ਹੈਗਾ ਸ਼ਾਮ ਦਾ, ਅਤੇ ਬਹੁਤ ਜ਼ਿਆਦਾ ਝਖੇੜਾ ਸੀ ਅਤੇ ਰਾਤ ਹੀ ਪੈ ਗਈ ਸੀ। ਟਾਈਮ ਹਜੇ ਪੌਣੇ ਕੁ ਛੇ ਦਾ ਸੀਗਾ ਅਤੇ ਪਰ ਰਾਤ ਪੈ ਗਈ ਸੀ ਪੂਰੀ, ਇੰਨਾ ਹਨੇਰਾ ਹੋ ਗਿਆ ਸੀ, ਬਹੁਤ ਜ਼ਿਆਦਾ ਤਖੇੜਾ ਝਖੇੜਾ ਸੀਗਾ, ਤਕਰੀਬਨ ਮੈਨੂੰ ਲੱਗਦਾ ਸਾਰੇ ਕਿਤੇ ਹੀ ਸੀਗਾ ਇਹ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਲੱਗੇ ਹਾਂ ਹੁਣ ਚਟਨੀ ਬਣਾਉਣ। ਤਕਰੀਬਨ ਮੈਂ ਸਵੇਰੇ ਜਿਹੜੀ ਸਬਜ਼ੀ ਬਣਾਈ ਸੀ ਕੁਛ ਪਈ ਸੀਗੀ, ਅਤੇ ਇੱਕ ਤਾਂ ਮੌਸਮ ਖਰਾਬ ਸੀ, ਇੱਕ ਥੋੜ੍ਹਾ ਜਿਹਾ ਹੋ ਗਏ ਲੇਟ, ਅਤੇ ਆਪਾਂ ਹੁਣ ਲੱਗੇ ਹਾਂ ਚਟਨੀ ਬਣਾਉਣ। ਅਤੇ ਮੌਸਮ ਖਰਾਬ ਹੋਣੇ ਕਰਕੇ ਲੇਟ ਹੋ ਗਏ। ਅਤੇ ਚਟਨੀ ਮੈਂ ਬਣਾ ਰਹੀ ਹਾਂ ਜੀ ਪੁਦੀਨੇ ਦੀ, ਹਰੀ ਮਿਰਚ, ਪੁਦੀਨਾ, ਟਮਾਟਰ ਅਤੇ ਪਿਆਜ਼, ਹੈ ਨਾ, ਸਾਰੇ ਚੀਜ਼ਾਂ ਪਾ ਕੇ ਫਿਰ ਆਪਾਂ ਬਣਾ ਲੈਂਦੇ ਹਾਂ ਚਟਨੀ। ਅਤੇ ਉਸ ਤੋਂ ਬਾਅਦ ਫਿਰ ਕੋਈ ਵੀ ਅੱਗੇ ਵੀਡੀਓ ਨਹੀਂ ਬਣੀ ਸੀ ਕਿਉਂਕਿ ਮੌਸਮ ਖਰਾਬ ਸੀਗਾ। ਜਦੋਂ ਮੌਸਮ ਇਸ ਤਰ੍ਹਾਂ ਹੋ ਜਾਂਦਾ ਫਿਰ ਹੈ ਨਾ ਕੰਮ ਕਾਰ ਹੀ ਮਸਾਂ ਸੂਤ ਆਉਂਦੇ ਨੇ, ਅਤੇ ਫਿਰ ਕੋਈ ਵੀ ਅੱਗੋਂ ਜਿਹੜਾ ਵੀਡੀਓ ਨਹੀਂ ਬਣੀ। ਅਤੇ ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ, ਯਾਨੀ ਕਿ ਐਤਵਾਰ ਦਾ ਸਵੇਰ ਦਾ ਦਿਨ, ਸਵੇਰ ਦਾ ਟਾਈਮ ਆ। ਅਤੇ ਰਾਤ ਦੇ 'ਚ ਜਿਹੜਾ ਝਖੇੜਾ ਸੀਗਾ ਉਹਨੇ ਬਹੁਤ ਜ਼ਿਆਦਾ ਕੰਮ ਵਧਾ ਦਿੱਤਾ, ਬਹੁਤ ਜ਼ਿਆਦਾ ਖਲਾਰਾ ਪਾ ਤਾ। ਅਤੇ ਹੁਣ ਆਪਾਂ ਆਪਣੀਆਂ ਜਿਹੜੀਆਂ ਸਾਫ਼ ਸਫਾਈਆਂ ਉਹ ਸ਼ੁਰੂ ਕਰ ਰਹੇ ਹਾਂ। ਇੱਕ ਲਾਈਟ ਬੰਦ ਹੋ ਗਈ ਅਤੇ ਲਾਈਟ ਤੋਂ ਬਿਨਾਂ ਸੱਚੀਓ ਬਹੁਤ ਔਖਾ ਹੋ ਜਾਂਦਾ। ਅਤੇ ਹੁਣ ਪਹਿਲਾਂ ਆਪਾਂ ਬਾਹਰ ਵਿਹੜੇ ਦੀ ਜਿਹੜੀ ਸਾਫ਼ ਸਫਾਈ ਉਹ ਕਰ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਆਪਣੇ ਪਸ਼ੂਆਂ ਦੇ ਕੰਮਕਾਰ ਸੀ ਉਹ ਤਾਂ ਆਪਾਂ ਨਿਬੇੜ ਲਏ ਸੀਗੇ, ਅਤੇ ਆਪਾਂ ਨਲਕੇ ਤੋਂ ਹੀ ਗੇੜ ਕੇ ਪਾਣੀ ਪਿਆ ਕੇ ਮੱਝਾਂ ਨੂੰ ਬੰਨ੍ਹਤਾ ਸੀਗਾ, ਕਿਉਂਕਿ ਲਾਈਟ ਤਾਂ ਫਿਰ ਬੰਦ ਸੀਗੀ ਹੈ ਨਾ, ਨਵਾਇਆ ਤਾਂ ਜਾਣਾ ਨਹੀਂ ਸੀਗਾ। ਅਤੇ ਫਿਰ ਆਪਾਂ ਉੱਧਰੋਂ ਸਾਫ਼ ਸਫਾਈ ਕਰਕੇ ਅਤੇ ਫਿਰ ਉਹਨਾਂ ਨੂੰ ਨਲਕੇ ਤੋਂ ਗੇੜ ਕੇ ਪਾਣੀ ਪਿਆ ਕੇ ਅਤੇ ਮੱਝਾਂ ਨੂੰ ਤਾਂ ਬੰਨ੍ਹਤਾ ਅੰਦਰ। ਅਤੇ ਹੁਣ ਜੇ ਤਾਂ ਲਾਈਟ ਹੁਣੀ ਆ ਗਈ ਫਿਰ ਤਾਂ ਚਲੋ ਹੈ ਨਾ ਉੱਧਰਲੀ ਫਰਸ਼ ਵਗੈਰਾ ਧੋਤੀ ਜਾਏਗੀ, ਜੇ ਲਾਈਟ ਨਾ ਆਈ, ਲੇਟ ਆਈ ਜਾਣੀ ਕਿ ਹੈ ਨਾ, ਤਾਂ ਫਿਰ ਆਪਾਂ ਸ਼ਾਮ ਦੇ ਟਾਈਮ 'ਤੇ ਜਾਣੀ ਕਿ ਤਿੰਨ ਕੁ ਵਜੇ ਫਿਰ ਉਹਨਾਂ ਨੂੰ ਨਵਾ ਦਿਆਂਗੇ ਅਤੇ ਨਾਲੇ ਫਰਸ਼ ਵਗੈਰਾ ਉੱਧਰਲੀ ਧੋਤੀ ਜਾਊਗੀ। ਅਤੇ ਹੁਣ ਮੈਂ ਲੱਗੀ ਹਾਂ ਵਿਹੜਾ ਸੁੰਬਰਨ, ਅਤੇ ਵਿਹੜਾ ਸੁੰਬਰਦੀ ਹੁਣ ਤੁਸੀਂ ਇੱਥੇ ਦੇਖ ਹੀ ਰਹੇ ਹੋਵੋਗੇ ਵੀ ਕਿੰਨੀ ਮਿੱਟੀ, ਇੰਨੀ ਜ਼ਿਆਦਾ ਮਿੱਟੀ ਹੋ ਗਈ। ਅਤੇ ਪਹਿਲਾਂ ਮੈਂ ਨਾ ਬਾਹਰੋਂ ਸਾਰੇ ਜਿਵੇਂ ਖਿੜਕੀਆਂ ਵਗੈਰਾ, ਸ਼ੀਸ਼ੇ ਵਗੈਰਾ ਸਾਫ਼ ਕਰਦੀ ਹਾਂ, ਸਾਰਾ ਮਿੱਟੀ ਘੱਟਾ ਝਾੜਦੀ ਹਾਂ। ਪਹਿਲਾਂ ਬਾਹਰਲੇ ਵਿਹੜੇ ਦੀ ਸਾਫ਼ ਸਫਾਈ ਕਰੂੰਗੀ, ਕਿਉਂਕਿ ਫਿਰ ਨਾ ਧੁੱਪ ਹੋ ਜਾਂਦੀ ਹੈ। ਤਕਰੀਬਨ ਟਾਈਮ ਤਾਂ ਇੱਥੇ ਮੈਨੂੰ ਲੱਗਦਾ ਸਾਢੇ ਕੁ ਸੱਤ ਦਾ ਟਾਈਮ ਆ, ਪਰ ਧੁੱਪ ਤੇਜ਼ ਹੋ ਜਾਂਦੀ ਹੈ ਨਾ, ਤਾਂ ਕਰਕੇ ਫਿਰ ਬਾਅਦ 'ਚ ਹੈ ਨਾ ਕੰਮ ਕਰਨਾ ਔਖਾ ਹੋ ਜਾਂਦਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਹੁਣ ਪਹਿਲਾਂ ਮੈਂ ਬਾਹਰ ਵਿਹੜੇ ਦੀ ਸਾਫ਼ ਸਫਾਈ ਕਰ ਲਾਂ, ਪਸ਼ੂਆਂ ਦੇ ਕੰਮ ਨਿਬੇੜ ਕੇ ਉਸ ਤੋਂ ਬਾਅਦ ਮੈਂ ਬਾਹਰ ਵਿਹੜੇ ਦੀ ਸਾਫ਼ ਸਫਾਈ ਪਹਿਲਾਂ ਕਰਦੀ ਹਾਂ, ਅਤੇ ਫਿਰ ਹਾਲੇ ਅੰਦਰਾਂ 'ਚ ਜਾਣਾ। ਅੰਦਰਾਂ 'ਚ ਵੀ ਇੰਨੀ ਜ਼ਿਆਦਾ ਮਿੱਟੀ ਹੋ ਗਈ, ਬਹੁਤ ਜ਼ਿਆਦਾ। ਬੇਸ਼ੱਕ ਦੀ ਜਿੰਨੇ ਮਰਜ਼ੀ ਆਪਾਂ ਬਾਰ ਬਾਰੀਆਂ ਬੰਦ ਕਰ ਲਈਏ, ਪਰ ਫਿਰ ਵੀ ਪਤਾ ਨਹੀਂ ਕਿੱਥੋਂ ਦੀ ਜਾਂਦੀ ਆ, ਬਹੁਤ ਜ਼ਿਆਦਾ ਮਿੱਟੀ ਗਈ ਅੰਦਰ ਵੀ। ਅਤੇ ਲਓ ਜੀ, ਪਹਿਲਾਂ ਆਪਾਂ ਚੰਗੀ ਤਰ੍ਹਾਂ ਵਿਹੜੇ ਦੀ ਜਿਹੜੀ ਸਫਾਈ ਕਰ ਲਈਏ ਅਤੇ ਫਿਰ ਆਪਾਂ ਚੱਲਦੇ ਹਾਂ ਅੰਦਰ।
ਅਤੇ ਹਾਂਜੀ, ਬਾਕੀ ਨਾ ਮੇਰੀ ਵੀਡੀਓ ਦੇ ਉੱਪਰ ਕਮੈਂਟ ਆਉਂਦੇ ਹੁੰਦੇ ਨੇ। ਕਮੈਂਟ ਇੱਕ ਹੀ ਇੱਕ ਵੀਰਾ ਹੀ ਕਰਦਾ ਹੁੰਦਾ ਕਮੈਂਟ, ਪਤਾ ਨਹੀਂ ਵੀਰਾ ਜਾਂ ਦੀਦੀ ਆ, ਹੈ ਨਾ। ਅਤੇ ਉਹ ਕਮੈਂਟ ਕਰਦੇ ਹੁੰਦੇ ਨੇ ਕਿ ਤੁਸੀਂ ਵੀਡੀਓ ਨੂੰ ਫਾਸਟ ਨਾ ਕਰਿਆ ਕਰੋ। ਜੇਕਰ ਮੈਂ ਵੀਡੀਓ ਨੂੰ ਫਾਸਟ ਨਾ ਕਰਾਂ ਤਾਂ ਵੀਰੇ ਵੀਡੀਓ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ, ਹੈ ਨਾ। ਅਤੇ ਤਾਂ ਕਰਕੇ ਮੈਨੂੰ ਵੀਡੀਓ ਵਿੱਚ ਫਾਸਟ ਕਰਨੀ ਪੈਂਦੀ ਹੈ। ਵੀਡੀਓ ਫਾਸਟ ਕਰਨ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਜਿਹੜਾ ਮੇਰਾ ਕੰਮ ਆ ਪ੍ਰੋਪਰ ਉਹ ਕੰਮ ਵੀ ਹੈ ਨਾ ਹੋ ਜੇ, ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਜੇ ਪੂਰੇ ਕੰਮ ਵੀ ਮੈਂ ਕੀ ਕੰਮ ਕੀਤਾ ਹੈ ਨਾ, ਅਤੇ ਮੇਰੀ ਵੀਡੀਓ ਵੀ ਵੱਡੀ ਨਾ ਹੋਵੇ। ਤਾਂ ਕਰਕੇ ਮੈਨੂੰ ਵੀਡੀਓ ਦੀ ਜਿਹੜੀ ਸਪੀਡ ਆ ਉਹ ਤੇਜ਼ ਕਰਨੀ ਪੈ ਜਾਂਦੀ ਆ। ਅਤੇ ਲਓ ਜੀ, ਆਪਾਂ ਬਾਹਰ ਵਿਹੜੇ ਦੀ ਜਿਹੜੀ ਸਾਫ਼ ਸਫਾਈ ਆ ਉਹ ਕਰ ਆਂਦੀ ਆ, ਅਤੇ ਬਾਹਰਲੇ ਫਰਸ਼ ਵੀ ਧੋਤੀ ਸੀ ਮੈਂ, ਜਾਣੀ ਕਿ ਸ਼ੀਸ਼ੇ ਵਗੈਰਾ ਸਾਫ਼ ਹੋ ਗਏ। ਉਸ ਤੋਂ ਬਾਅਦ ਕੇ ਬਾਅਦ ਵਿੱਚ ਫਿਰ ਮੈਂ ਆ ਗਈ ਅੰਦਰ, ਅਤੇ ਦੇਖੋ ਅੰਦਰ ਵੀ ਇੰਨੀ ਜ਼ਿਆਦਾ ਮਿੱਟੀ, ਅਤੇ ਮੈਂ ਇਹ ਬੈੱਡ ਸ਼ੀਟ ਵੀ ਚੇਂਜ ਕਰਤੀ। ਅਤੇ ਹੁਣ ਆਪਾਂ ਨਾਲ ਦੀ ਨਾਲ ਇੱਕ ਰੂਮ ਦੇ ਵਿੱਚ ਝਾੜੂ ਲਗਾ ਕੇ ਨਾਲ ਦੀ ਨਾਲ ਆਪਾਂ ਡਸਟਿੰਗ ਕਰ ਰਹੇ ਹਾਂ, ਕਿਉਂਕਿ ਮਿੱਟੀ ਘੱਟਾ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਸੀਗਾ। ਅਤੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਝਾੜ ਪੂੰਝ ਕਰਕੇ ਅਤੇ ਝਾੜੂ ਲਗਾਉਂਦੇ ਹਾਂ। ਅਤੇ ਹਾਂਜੀ, ਲਓ ਜੀ, ਆਪਾਂ ਉੱਧਰੋਂ ਜਾਣੀ ਕਿ ਝਾੜੂ ਵਗੈਰਾ ਲਗਾ ਕੇ ਹੁਣ ਆ ਗਏ ਆਪਾਂ ਇਸ ਰੂਮ ਦੇ ਵਿੱਚ। ਅਤੇ ਹੁਣ ਆਪਾਂ ਇੱਥੋਂ ਵੀ ਪਹਿਲਾਂ, ਕਿਉਂਕਿ ਪਹਿਲਾਂ ਮੈਂ ਤਾਂ ਝਾੜ ਰਹੀ ਹਾਂ ਵੀ ਹੈ ਨਾ ਕੁਛ ਜਿਹੜੇ ਆ ਮੋਟਾ ਮੋਟੀ ਰੇਤਾ ਜੀ ਉਹ ਝੜ ਜੇਗੀ, ਚੰਗੀ ਤਰ੍ਹਾਂ ਸਾਫ਼ ਹੋ ਜੇਗੀ। ਅਤੇ ਹੁਣ ਪਹਿਲਾਂ ਆਪਾਂ ਚੰਗੀ ਤਰ੍ਹਾਂ ਝਾੜ ਕੇ ਇਹ ਵਾਲੀ ਬੈੱਡ ਸ਼ੀਟ ਵੀ ਚੇਂਜ ਕਰ ਦਾਂ ਕਰ ਦੂੰਗੀ। ਤਾਂ ਫਿਰ ਝਾੜੂ ਲਗਾ ਕੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਡਸਟਿੰਗ ਕਰੂੰਗੀ, ਹੈ ਨਾ, ਅਤੇ ਫਿਰ ਪੋਚਾ ਲਗਾਉਂਗੀ। ਅਤੇ ਹੁਣ ਆਪਾਂ ਇੱਥੋਂ ਵੀ ਬੈੱਡ ਸ਼ੀਟ ਜਿਹੜੀ ਆ ਉਹ ਚੇਂਜ ਕਰ ਦਿੰਦੇ ਹਾਂ। ਪਹਿਲਾਂ ਮੈਂ ਗੱਦੇ ਦੇ ਉੱਪਰੋਂ ਚੰਗੀ ਤਰ੍ਹਾਂ ਝਾੜ ਲੈਂਦੀ ਹਾਂ। ਵੈਸੇ ਇੰਨੀ ਜ਼ਿਆਦਾ ਚਲੋ ਆਉਂਦੀ ਵੀ ਨਹੀਂ ਹੈਗੀ ਇੱਧਰ ਨੂੰ ਜਿਹੜੇ ਹੈ ਨਾ ਵੀ, ਪਰ ਇਸ ਤਰ੍ਹਾਂ ਹੋ ਜਾਂਦਾ ਵੀ ਚੰਗੀ ਤਰ੍ਹਾਂ ਸਾਫ਼ ਹੋ ਜੇ। ਵੈਸੇ ਨਾ ਮੈਂ ਕੱਲ੍ਹ ਕੱਲ੍ਹ ਹੀ ਕੀਤਾ ਸੀ, ਪਰਸੋਂ ਪਰਸੋਂ ਚੰਗੀ ਤਰ੍ਹਾਂ ਜਿਵੇਂ ਸਾਰੇ ਘਰ ਨੂੰ ਕਲੀਨਿੰਗ ਕੀਤੀ ਸੀਗੀ ਸਾਰੇ ਘਰ ਦੀ। ਅਤੇ ਪਰ ਅੱਜ ਫਿਰ ਮੇਰਾ ਕੰਮ ਉਨਾ ਹੀ ਵੱਧ ਗਿਆ ਨਾ, ਕਿਉਂਕਿ ਹੁਣ ਤਾਂ ਇਸ ਤਰ੍ਹਾਂ ਹੀ ਹੋਇਆ ਕਰੂਗਾ ਵੀ ਹਨੇਰੀ ਆ ਗਈ ਹੈ ਨਾ, ਆਪਾਂ ਸਫਾਈ ਕਰਕੇ ਹਟਦੇ ਹਾਂ, ਫਿਰ ਜਦੀ ਨੂੰ ਫਿਰ ਹਨੇਰੀ ਆ ਜਾਂਦੀ ਆ। ਅਤੇ ਲਓ ਜੀ, ਆਪਾਂ ਬੈੱਡ ਸ਼ੀਟ ਕਰਤੀ ਚੇਂਜ, ਹੁਣ ਆਪਾਂ ਇੱਥੇ ਵੀ ਝਾੜੂ ਵਗੈਰਾ ਲਗਾ ਦਿੰਦੇ ਹਾਂ।
ਤੇ ਹਾਂਜੀ, ਲਓ ਜੀ, ਆਪਾਂ ਉੱਧਰੋਂ ਸਾਰੇ ਜਾਣੀ ਕਿ ਝਾੜੂ ਪੋਚਾ ਲਗਾ ਕੇ ਸਾਰੀ ਜਿਹੜੀ ਸਫਾਈ ਹੈ ਕਰਤੀ। ਉਸ ਤੋਂ ਬਾਅਦ ਆਪਾਂ ਆ ਗਏ ਰਸੋਈ 'ਚ। ਰਸੋਈ 'ਚ ਵੈਸੇ ਮੈਂ ਝਾੜੂ ਵਗੈਰਾ ਲਗਾ ਲਿਆ ਸੀਗਾ ਅਤੇ ਰੋਟੀ ਬਣਾ ਲਈ ਸੀਗੀ ਅਤੇ ਭਾਂਡੇ ਮੈਂ ਇਕੱਠੇ ਕਰਤੇ। ਮੈਂ ਭਾਂਡੇ ਹਾਲੇ ਨਹੀਂ ਸਾਫ਼ ਕੀਤੇ ਸੀਗੇ। ਮੈਂ ਕਿਹਾ ਪਹਿਲਾਂ ਮੈਂ ਰਸੋਈ ਨੂੰ ਸਾਫ਼ ਕਰ ਦਿਆਂ, ਕਿਉਂਕਿ ਇੱਕ ਤਾਂ ਇਹ ਰੈਕ ਦਾ ਕਲਰ ਉਵੇਂ ਦਾ ਹੈ ਨਾ, ਅਤੇ ਇੱਕ ਮਿੱਟੀ ਘੱਟਾ ਜਿਹਾ ਸਾਹਮਣੇ ਆ ਗਿਆ, ਕਿਉਂਕਿ ਕੱਲ੍ਹ ਸਾਹਮਣੇ ਜਿਹੜਾ ਇੱਧਰਲੀ ਸਾਈਡ ਵਾਲਾ ਆਪਣਾ ਕਿਚਨ ਵਾਲਾ ਗੇਟ ਆ, ਜਾਣੀ ਕਿ ਰਸੋਈ ਵਾਲਾ, ਉਹ ਜਾਲੀ ਲੱਗੀ ਕਰਕੇ ਨਾ ਉਦੋਂ ਉੱਥੋਂ ਦੀ ਬਹੁਤ ਜ਼ਿਆਦਾ ਮਿੱਟੀ ਆਈ। ਤਾਂ ਕਰਕੇ ਫਿਰ ਮੈਂ ਹੁਣ ਪਹਿਲਾਂ ਰਸੋਈ ਦੀ ਜਿਹੜੀ ਸਫਾਈ ਕਰਦੀ ਹਾਂ। ਮੈਂ ਡੱਬੇ ਉਤਾਰ ਲਏ ਸੀ, ਮੈਂ ਕਿਹਾ ਪਹਿਲਾਂ ਮੈਂ ਇਸ ਰੈਕ ਨੂੰ ਸਾਫ਼ ਕਰ ਦਿਆਂ, ਉਸ ਤੋਂ ਬਾਅਦ ਫਿਰ ਮੈਂ ਫਰਿੱਜ ਵੀ ਸਾਫ਼ ਕਰੂੰਗੀ। ਅਤੇ ਕਿਉਂਕਿ ਲਾਈਟ ਜਦੋਂ ਬੰਦ ਹੁੰਦੀ ਆ, ਫਰਿੱਜ ਦੇ ਵਿੱਚ ਨਾ ਸਮੈਲ ਜਿਹੀ ਹੋ ਜਾਂਦੀ ਆ। ਅਤੇ ਫਿਲਹਾਲ ਮੈਂ ਨਾ ਫਰਿੱਜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਮੈਂ ਫਰਿੱਜ ਦੇ ਵਿੱਚ ਨਾ ਨਿੰਬੂ ਰੱਖ ਦਿੰਦੀ ਹੁੰਦੀ ਹਾਂ। ਤੁਸੀਂ ਨਾ ਇੱਕ ਨਿੰਬੂ ਕੱਟ ਕੇ ਅਤੇ ਫਰਿੱਜ ਦੇ ਨਾ ਵਿੱਚ ਰੱਖ ਦਿਆ ਕਰੋ, ਫਿਰ ਜਦੋਂ ਲਾਈਟ ਬੰਦ ਹੁੰਦੀ ਆ ਤਾਂ ਜਾਂ ਫਰਿੱਜ ਬੰਦ ਹੁੰਦੀ ਆ ਜਾਣੀ ਕਿ ਜਦੋਂ ਹੈ ਨਾ, ਤਾਂ ਫਿਰ ਫਰਿੱਜ ਦੇ ਵਿੱਚ ਨਾ ਸਮੈਲ ਨਹੀਂ ਹੁੰਦੀ ਗੀ, ਸਮੈਲ ਨਹੀਂ ਆਉਂਦੀ ਗੀ, ਫਰਿੱਜ ਵਧੀਆ ਰਹਿੰਦੀ ਆ, ਫਰੈਸ਼ ਰਹਿੰਦੀ ਆ। ਜਾਣੀ ਕਿ ਜਦੋਂ ਆਪਾਂ ਨਿੰਬੂ ਕੱਟ ਕੇ ਰੱਖ ਦਿੰਦੇ ਹਾਂ, ਨਿੰਬੂ ਕੱਟ ਕੇ ਨਾ ਤੁਸੀਂ ਫਰਿੱਜ ਦੇ ਵਿੱਚ ਰੱਖ ਦਿਆ ਕਰੋ ਅਤੇ ਫਿਰ ਉਹਦੇ ਨਾਲ ਜਿਵੇਂ ਸਮੈਲ ਵਗੈਰਾ ਨਹੀਂ ਹੁੰਦੀ ਗੀ ਫਰਿੱਜ ਦੇ ਵਿੱਚ। ਅਤੇ ਮੈਂ ਨਾ ਅੱਜ ਹੁਣ ਫਰਿੱਜ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਉਹਦੇ ਵਿੱਚ ਰੱਖਤਾ ਸੀਗਾ ਨਿੰਬੂ ਕੱਟ ਕੇ। ਅਤੇ ਫਿਲਹਾਲ ਮੈਂ ਪ੍ਰੋਪਰ ਪੂਰੀ ਵੀਡੀਓ ਨਹੀਂ ਬਣਾਈ ਰਸੋਈ ਦੀ ਜਿਹੜੀ ਸਾਫ਼ ਸਫਾਈ ਕਰਦੀ ਦੀ, ਕਿਉਂਕਿ ਮੈਨੂੰ ਬਹੁਤ ਟਾਈਮ ਲੱਗ ਗਿਆ ਸੀ। ਅੱਜ ਤਾਂ ਮੇਰਾ ਕੰਮ ਜਿਹੜਾ ਦੋ ਵਜੇ ਨਿਬੜਿਆ ਸੀਗਾ, ਸਵੇਰ ਦਾ ਜਿਹੜਾ ਕੰਮ ਕਾਰ ਹੈ। ਅਤੇ ਲਓ ਜੀ, ਆਪਾਂ ਡੱਬੇ ਰੱਖ ਦਿੰਦੇ ਹਾਂ ਚੰਗੀ ਤਰ੍ਹਾਂ ਰੈਕ ਸਾਫ਼ ਕਰਕੇ, ਉਸ ਤੋਂ ਬਾਅਦ ਫਰਿੱਜ ਸਾਫ਼ ਕਰਾਂਗੇ ਅਤੇ ਸਲੈਬ ਵਗੈਰਾ ਸਾਫ਼ ਕਰਦੇ ਹਾਂ, ਗੈਸ ਸਾਫ਼ ਕਰਦੇ ਹਾਂ। ਅਤੇ ਬਾਕੀ ਇਸ ਤਰ੍ਹਾਂ ਹੁੰਦਾ ਜੀ, ਮੈਨੂੰ ਕੋਈ ਵੀ ਕੰਮ ਕਾਰ ਕਰਦੀ ਨੂੰ ਥਕਾਵਟ ਨਹੀਂ ਹੁੰਦੀ, ਕਹਿ ਲਓ ਮੈਂ ਨਹੀਂ ਥੱਕਦੀ ਹੈਗੀ। ਪਰਮਾਤਮਾ ਦੀ ਮਿਹਰ ਆ, ਕਿਉਂਕਿ ਪਰਮਾਤਮਾ ਨੇ ਜੇਕਰ ਆਪਾਂ ਨੂੰ ਕੰਮ ਕਾਰ ਲਾਇਆ ਏ, ਤੰਦਰੁਸਤੀ ਦਿੱਤੀ ਹੈ ਸਰੀਰ ਨੂੰ, ਤਾਂ ਆਪਾਂ ਨੂੰ ਆਪਣੇ ਜਿਹੜੇ ਘਰ ਦੀ ਜ਼ਿੰਮੇਵਾਰੀ ਕਬੀਲਦਾਰੀ ਸਾਂਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਅਤੇ ਕਰਮਾਂ ਵਾਲੇ ਹੁੰਦੇ ਨੇ ਉਹ ਇਨਸਾਨ ਜਿਨ੍ਹਾਂ ਕੋਲੇ ਕੰਮ ਹੁੰਦਾ ਹੈ ਨਾ। ਅਤੇ ਬਾਕੀ ਇਹ ਜ਼ਿੰਮੇਵਾਰੀ ਤਾਂ ਇੱਕ ਔਰਤਾਂ ਦੇ ਹਿੱਸੇ ਆ ਹੈ ਨਾ, ਵੀ ਘਰ ਦੀ ਸਾਰੀ ਜ਼ਿੰਮੇਵਾਰੀ ਔਰਤਾਂ ਦੇ ਹਿੱਸੇ ਆ, ਘਰ ਦੀ ਸਾਫ਼ ਸਫਾਈ ਕਰਨਾ, ਚਾਹੇ ਪਸ਼ੂ ਡੰਗਰ ਸਾਂਭਣੇ, ਚਾਹੇ ਹੈ ਨਾ, ਸਾਰੀ ਕਬੀਲਦਾਰੀ ਜਿਹੜੀ ਇੱਕ ਔਰਤਾਂ ਦੇ ਹਿੱਸੇ ਹੁੰਦੀ ਆ। ਅਤੇ ਆਪਾਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਹਾਂ ਅਤੇ ਪਰਮਾਤਮਾ ਤੰਦਰੁਸਤੀ ਰੱਖੇ ਅਤੇ ਇਸੇ ਤਰ੍ਹਾਂ ਹੀ ਆਪਾਂ ਆਪਣੇ ਜਿਹੜੇ ਜ਼ਿੰਮੇਵਾਰੀ ਨਿਭਾਉਂਦੇ ਰਹੀਏ। ਅਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ the and. Vlog ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੇ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।